ਜਲਾਲ ਸਾਹਿਬ, ਤੁਸੀਂ ਹੁਣ ਕਰ ਦਿਓ, ਤੁਸੀਂ ਬਹੁਤ ਡੇਲੀ ਖੇਡ ਦੇ ਮੈਦਾਨਾਂ ਵਿੱਚ।
ਇਹਨਾਂ ਦੀਆਂ ਮਿਹਨਤਾਂ ਵਿੱਚ ਬੋਲਣਾ ਜੀ ਬਹੁਤ ਔਖਾ ਹੈ। ਇੱਕ ਪੁਆਇੰਟ ਬਹੁਤ ਕੀਮਤੀ ਹੈ, ਜਿੱਤਾਂ ਹਾਰਾਂ ਦੇ ਫੈਸਲੇ ਹੈ।
ਬਿੱਲਾ ਜੀ, ਜਲਾਲ ਸਾਹਿਬ।
ਦੇਖੋ ਜੀ, ਮੇਰੀ ਗੱਲ ਸੁਣੋ, ਇੱਥੇ ਬੋਲਦੇ ਆ ਨਾ ਤੇ ਬੋਲ ਕੇ ਮਾੜੇ ਵੱਜਣੀ ਹੈ।
ਹਾਂ, ਇਹ ਤਾਂ ਹੈ ਜੀ ਬਿਲਕੁਲ। ਤੁਸੀਂ ਮਤਲਬ
ਸਾਡੇ ਪਲੇਅਰਾਂ ਨੂੰ ਇਹ ਚਾਹੀਦਾ ਵੀ ਆਹ ਲੋਕ ਦੇਖ ਲਓ ਕਿਹੜੇ ਹਿਸਾਬ ਨਾਲ ਬੈਠੇ ਉੱਤੋਂ ਰੱਬ ਵੀ ਡਰਾਈ ਜਾਂਦਾ, ਕਾਲਾ ਜਿਹਾ ਹੋਇਆ ਫਿਰਦਾ ਹੈ।
ਇਸੇ ਕਰਕੇ ਮੈਂ ਜਲਾਲ ਬਿਲਕੁਲ ਜੀ, ਬਿਲਕੁਲ।
ਇਹਨਾਂ ਬਾਰੇ ਸੋਚਣਾ ਚਾਹੀਦਾ। ਨਾਲੇ ਤਾਂ ਇਹਨਾਂ ਨੇ ਪੈਸੇ ਦਿੱਤੇ ਆ, ਜੇ ਕਿਸੇ ਦਾ 50 ਸਰਿਆ 50 ਦਿੱਤੇ ਆ, 100 ਸਰਿਆ 100 ਦਿੱਤਾ, 500, 1000, ਕਿਸੇ ਨੇ ਹਜ਼ਾਰਾਂ ਤੱਕ, ਕਿਸੇ ਨੇ ਫਸਟ ਸੈਕਿੰਡ, ਕੋਈ ਮੋਟਰਸਾਈਕਲ ਦੇਈ ਬੈਠਾ ਹੈ।
ਬਿਲਕੁਲ ਜੀ, ਬਿਲਕੁਲ।
ਪਰ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਨਾ ਖੇਡਣ ਪਲੇਅਰਾਂ ਨੂੰ ਇਹ ਬੇਨਤੀ ਹੈ।
ਹਾਂ, ਇਹ ਹੈ, ਇਹ ਖਿਲਵਾੜ ਨਾ ਦੋਸਤੋ ਕਰੋ, ਕਿਉਂਕਿ ਪਹਿਲਾਂ ਭਲਵਾਨੀ ਪਹਿਲਾਂ ਬਹੁਤ ਪਿੱਛੇ ਚਲੀ ਗਈ। ਸੋ ਬੇਨਤੀ ਹੈ ਸਾਰੇ ਸਾਡੇ ਜਿਹੜੇ ਕਬੱਡੀ ਦੇ ਖਿਡਾਰੀ ਨੇ।
ਭਲਵਾਨੀ ਬਾਬਾ ਜੀ ਪਿੱਛੇ ਨਹੀਂ ਗਈ। ਇਹ ਪੁਆਇੰਟ ਜਾਫੀ ਦਾ ਜੀ, ਨਿੰਦੀ ਦਾ ਪੁਆਇੰਟ ਹੈ।
ਹਾਂਜੀ ਹਾਂਜੀ।
ਰੇਡਰ ਬਾਹਰ ਹੋਇਆ, ਪੁਆਇੰਟ ਨਿੰਦੀ ਦਾ ਹੈ। ਮੈਚ ਸਟਾਰਟ ਕਰਵਾ ਦਿਓ ਮਨੀ, ਬੇਨਤੀ ਹੈ।
ਉਧਰੋਂ ਫੈਸਲਾ ਹੋ ਗਿਆ ਜੀ, ਜੋ ਵੀ ਜਿਹੜੇ ਖਿਡਾਰੀ ਦਾ ਪੁਆਇੰਟ ਹੈ ਉਹ ਬਿਲਕੁਲ। ਅਗਲੀ ਗੱਲ ਕਰੀਏ, ਬਿਲਕੁਲ ਲਗਾਤਾਰ ਰੱਖੋ ਜੀ ਬਿੱਲਾ ਤੇ ਸਾਡੇ ਰੁਪਿੰਦਰ ਜਲਾਲ ਜੀ।
ਜੱਗੀ ਢਿੱਲੋਂ ਬੇਨੜੇ ਵਾਲਾ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਇਹ ਹੈ ਨੌਜਵਾਨ ਜੱਗੀ ਢਿੱਲੋਂ, ਬੇਨੜਾ ਪਿੰਡ ਹੈ ਮੇਰੇ ਵੀਰੋ, ਇੱਥੋਂ ਲਾਗਲਾ ਪਿੰਡ ਹੈ ਕਹਿੰਦੇ ਬੇਨੜਾ। ਇਸ ਵੇਲੇ ਕਬੱਡੀ ਖੇਡ ਮੈਦਾਨ ਦੇ ਵਿੱਚ ਪਾਉਂਦਾ ਹੋਇਆ ਨੌਜਵਾਨ ਜੱਗੀ ਢਿੱਲੋਂ ਹੈ ਬੇਨੜੇ ਵਾਲਾ। ਹੁਣ ਚਾਰਾਂ ਦੇ ਵਿੱਚੋਂ ਜਖੇਪਲ ਵਾਲਾ ਰਾਜ ਜਖੇਪਲ ਵਾਲਾ, ਇਹ ਆ ਕਹਿੰਦੇ ਸੰਤੇ ਬੰਤੇ ਦੇ ਪਿੰਡ ਦਾ, ਇਹ ਆ ਪਹਿਲਵਾਨ ਪੂਰਨ ਸਿੰਘ ਦੇ ਪਿੰਡ ਦਾ, ਕਿ ਜੀ ਨਹੀਂ ਜਾਣ ਨੂੰ ਕਰਦਾ ਰੰਗਲੀ ਦੁਨੀਆ ਤੋਂ ਪੰਮੀ ਬਾਈ ਗੱਲ ਕਰਦਾ ਹੈ। ਉਸੇ ਦਾ ਰਾਜ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਇੱਕ ਲੱਖਾਂ ਜੇ ਪੁਆਇੰਟ ਦਾ ਵਾਧਾ ਕਰ ਰਿਹਾ ਹੈ ਨੌਜਵਾਨ ਦੁਨੀਆ ਦਾ ਮਹਾਨ ਜਖੇਪਲ ਦਾ ਰਾਜ। ਅਗਲੀ ਰੇਡ ਸ਼ੀਰਾ ਬਾਲਿਆਂ ਵਾਲੀ ਦਾ ਮੇਰੇ ਵੀਰੋ, ਬਾਲਿਆਂ ਵਾਲੀ ਪਿੰਡ ਦੇ ਜ਼ਿਲ੍ਹੇ ਬਠਿੰਡੇ ਦਾ ਪਿੰਡ ਹੈ, ਬਠਿੰਡਾ ਜ਼ਿਲ੍ਹਾ ਮੇਰੇ ਵੀਰੋ ਇਸ ਨੌਜਵਾਨ ਦਾ। ਇਹਦੇ ਵਿੱਚ ਚਹਿਲਾਂ ਵਾਲਾ ਹਰਜੀਤ, ਵਨ ਆਫ the best, ਦੁਨੀਆ ਦਾ ਮਹਾਨ, ਉਹ ਵੀ ਪੁੱਜਿਆ ਹੋਇਆ। ਪੰਜਾਬ ਸਪੋਰਟਸ ਕਬੱਡੀ ਕਲੱਬ ਦੀ ਗੱਲ ਹੁੰਦੀ ਹੈ। ਉਧਰ ਸਰਦਾਰ ਸਾਧੂ ਸਿੰਘ ਨੂੰ ਬਰਾੜ ਨੂੰ ਮਾਣ ਹੈ ਕਹਿੰਦੇ ਇਸ ਨੌਜਵਾਨ ਤੇ। ਅੱਜ ਬੇਨੜੇ ਵਾਲੇ ਨਿੰਦੀ ਨੇ ਕਹਿੰਦੇ ਅੱਤ ਕਰ ਦਿੱਤੀ। ਜਿਨ੍ਹਾਂ ਨੂੰ ਜੱਫੇ ਵਧੀਆ ਲੱਗੇ ਨਿੰਦੀ ਦੇ, ਉਹ ਤਾੜੀ ਜ਼ਰੂਰ ਮਾਰ ਕੇ ਦੱਸਣਗੇ। ਚੱਲਦਾ ਹੋਇਆ ਮੈਚ ਸਮਾਪਤ।
ਮੈਚ ਦਾ ਸਮਾਂ
ਨਿੰਦੀ ਦੇ ਲਈ ਵੀ 500, ਮੇਰੇ ਬੋਲਾਂ ਤੋਂ ਖੁਸ਼ ਹੋ ਕੇ ਵੀ ਸਾਧੂ ਸਿੰਘ ਜੀ ਬਰਾੜ ਸਾਹਿਬ ਤੇ ਪਰਮਜੀਤ ਡਾਲਾ ਜੀ ਮਾਨ ਸਨਮਾਨ ਪੁੱਜਦੇ ਕਰਦੇ ਆ। ਬੇਨੜਾ ਫਾਸਟ ਦੜਵਾ ਆ ਫਾਸਟ ਦਾ 1100 ਰੁਪਏ ਮੇਰੇ ਤੋਂ ਲੈ ਲਿਓ ਤੇ 100 ਰੁਪਿਆ ਜਿਹੜਾ ਹੈ ਲਖਵਿੰਦਰ ਢੰਡੋਲੀ ਦਾ।